ਸਿਕੰਦਰ ਸਿੰਘ ਮਲੂਕਾ ਦੇ ਉੱਤੇ ਬਾਦਲ ਪਰਿਵਾਰ ਦਾ ਸਿੱਧਾ ਗੁੱਸਾ ਨਜ਼ਰ ਆਉਣ ਲੱਗਿਆ। ਸਿਕੰਦਰ ਸਿੰਘ ਮਲੂਕਾ ਨੂੰ ਉਹਨਾਂ ਦੇ ਅਹੁਦੇ ਤੋਂ ਉਤਾਰ ਦਿੱਤਾ ਗਿਆ। ਬਠਿੰਡਾ ਦੇ ਵਿੱਚ ਮੌੜ ਅੰਦਰ ਹਲਕਾ ਇੰਚਾਰਜ ਸਿਕੰਦਰ ਸਿੰਘ ਮਲੂਕਾ ਨੂੰ ਉਹਨਾਂ ਦਾ ਅਹੁਦਾ ਤਿਆਗਣ ਲਈ ਕਿਹਾ ਗਿਆ, ਮੁੜ ਕੇ ਉਹਨਾਂ ਦਾ ਅਹੁਦਾ ਆਪ ਹੀ ਉਹਨਾਂ ਤੋਂ ਛੁਡਾ ਦਿੱਤਾ ਗਿਆ, ਯਾਨੀ ਕਿ ਆਰਡਰ ਜਾਰੀ ਕਰ ਦਿੱਤੇ ਗਏ ਬਾਦਲ ਪਰਿਵਾਰ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਪਾਰਟੀ ਪ੍ਰਧਾਨ ਦੇ ਵੱਲੋਂ ਇਹ ਫੈਸਲਾ ਸੁਣਾ ਦਿੱਤਾ ਗਿਆ ਔਰ ਇਹ ਫੈਸਲਾ ਆਪਣੇ ਪਿੰਡ 'ਚ ਬਹਿ ਕੇ ਸੁਖਬੀਰ ਬਾਦਲ ਨੇ ਕਹਿੰਦੇ ਸੁਣਾਇਆ। ਪਰ ਅਚਾਨਕ ਇਹ ਫੈਸਲਾ ਕਿਉਂ ਲੈ ਲਿਆ ਗਿਆ, ਹਰ ਇੱਕ ਚੀਜ਼ ਦੱਸਦੇ ਹਾਂ, ਪਰ ਪਹਿਲਾਂ ਕੁਝ ਤੱਥ ਸਾਹਮਣੇ ਰੱਖ ਦਈਏ ਕਿ ਆਖਰਕਾਰ ਇਹ ਸਾਰਾ ਕੁਝ ਹੋਇਆ ਕੀ ਹੈ। ਦਰਅਸਲ ਮੌੜ ਤੋਂ, ਹਲਕਾ ਮੌੜ ਤੋਂ ਪਾਰਟੀ ਦੇ ਹਲਕਾ ਇੰਚਾਰਜ ਸਿਕੰਦਰ ਸਿੰਘ ਮਲੂਕਾ ਸੀ, ਜਿਨ੍ਹਾਂ ਦੇ ਹੁਣੀ ਨੂੰਹ ਤੇ ਪੁੱਤ ਦੋਵੇਂ ਉਹ ਭਾਜਪਾ 'ਚ ਸ਼ਾਮਿਲ ਹੋਏ ਨੇ ਔਰ ਅਕਾਲੀ ਦਲ ਨੇ ਹੁਣ ਮੌੜ ਤੋਂ ਹਲਕਾ ਇੰਚਾਰਜ ਦੀ ਪੋਸਟ ਤੋਂ ਮਲੂਕਾ ਨੂੰ ਉਤਾਰ ਦਿੱਤਾ ਆ ਔਰ ਉਹਨਾਂ ਦੀ ਥਾਂ ਦੇ ਉੱਤੇ ਜਨਮੇਜਾ ਸਿੰਘ ਸੇਖੋਂ ਨੂੰ ਇਹ ਅਹੁਦਾ ਦਿੱਤਾ ਗਿਆ। ਜਨਮੇਜਾ ਸਿੰਘ ਸੇਖੋਂ ਅਕਾਲੀ ਦਲ ਦੇ ਵਿੱਚ ਸਾਬਕਾ ਮੰਤਰੀ ਰਹਿ ਚੁੱਕੇ ਨੇ ਔਰ ਉਹਨਾਂ ਨੂੰ ਹੁਣ ਇਹ ਹਲਕਾ ਇੰਚਾਰਜ ਦਾ ਮੌਕਾ ਸੌਂਪਿਆ ਗਿਆ। ਬਠਿੰਡਾ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਵਾਸਤੇ, ਉਹਨਾਂ ਦਾ ਪ੍ਰਚਾਰ ਕਰਨ ਵਾਸਤੇ ਸਿਕੰਦਰ ਸਿੰਘ ਮਲੂਕਾ ਵੱਡੀ ਭੂਮਿਕਾ ਨਿਭਾਉਂਦੇ ਰਹੇ ਨੇ। ਹੁਣ ਤੱਕ ਕਾਫੀ ਮਦਦ ਕਰਦੇ ਰਹੇ ਨੇ ਬੀਬੀ ਬਾਦਲ ਦੀ, ਪਰ ਹੁਣ ਉਹਨਾਂ ਨੂੰ ਆਖਰਕਾਰ ਇਸ ਅਹੁਦੇ ਤੋਂ ਉਤਾਰ ਦਿੱਤਾ ਗਿਆ। ਮੌੜ ਜਿਹੜਾ ਆ, ਮੌੜ ਹਲਕਾ ਇਹ ਬਠਿੰਡਾ 'ਚ ਆਉਂਦਾ ਆ, ਪਰ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਸਿਕੰਦਰ ਸਿੰਘ ਮਲੂਕਾ ਦਾ ਆਪਣਾ ਹਲਕਾ ਰਾਮਪੁਰਾ ਫੂਲ ਹੈ। ਰਾਮਪੁਰਾ ਫੂਲ ਫਿਰੋਜ਼ਪੁਰ 'ਚ ਆਉਂਦਾ ਆ, ਪਰ ਰਾਮਪੁਰਾ ਫੂਲ ਦੇ ਬਾਬਤ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ, ਸਿਰਫ ਮੌੜ ਦੀ ਗੱਲ ਅਜੇ ਸਾਹਮਣੇ ਆਈ ਹੈ। ਇੱਥੇ ਇਹ ਵੀ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਪੂਰੀ ਤਰ੍ਹਾਂ ਨਹੀਂ ਛੱਡਿਆ ਸਿਕੰਦਰ ਸਿੰਘ ਮਲੂਕਾ ਨੂੰ। ਰਾਮਪੁਰਾ ਫੂਲ ਤੋਂ ਅਕਾਲੀ ਦਲ ਨੂੰ ਅਜੇ ਤੱਕ ਹੋਰ ਕੋਈ ਸ਼ਾਇਦ ਲੱਭਣਾ ਬਾਕੀ ਹੈ ਤੇ ਸਿਕੰਦਰ ਸਿੰਘ ਮਲੂਕਾ ਇੱਕ ਵੱਡਾ ਨਾਮ ਨੇ ਰਾਮਪੁਰਾ ਫੂਲ ਦੇ ਵਿੱਚ ਔਰ ਅਕਾਲੀ ਦਲ ਆਪਣੇ ਹੱਥੋਂ ਸੀਟ ਜਾਣ ਨਹੀਂ ਦੇਣਾ ਚਾਹੁੰਦਾ, ਜਿਸ ਕਾਰਨ ਸ਼ਾਇਦ ਸਿਰਫ ਮੌੜ ਦੀ ਗੱਲ ਕੀਤੀ ਗਈ ਹੈ। ਖੈਰ, ਮੌੜ ਤੇ ਵੀ ਆਉਂਦੇ ਆ। ਜਨਮੇਜਾ ਸਿੰਘ ਸੇਖੋਂ ਨੂੰ ਉੱਥੇ ਹਲਕਾ ਇੰਚਾਰਜ ਲਗਾ ਦਿੱਤਾ ਗਿਆ। ਜਨਮੇਜਾ ਸਿੰਘ ਸੇਖੋਂ ਕੌਣ ਨੇ, ਉਹ ਵੀ ਦੱਸਦੇ ਆ। ਜਨਮੇਜਾ ਸਿੰਘ ਸੇਖੋਂ ਦਰਅਸਲ ਮੰਤਰੀ ਰਹਿ ਚੁੱਕੇ ਨੇ ਬਾਦਲ ਸਰਕਾਰ ਦੇ ਵਿੱਚ, ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਉਹਨਾਂ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ। 1997 ਦੇ ਵਿੱਚ ਵਿਧਾਇਕ ਬਣਦੇ ਨੇ, ਫਿਰੋਜ਼ਪੁਰ ਕੈਂਟ ਏਰੀਆ ਜਿੱਥੋਂ ਵਿਧਾਇਕ ਬਣਦੇ ਨੇ 1997 ਦੇ ਵਿੱਚ। ਉਸ ਤੋਂ ਬਾਅਦ 2002 ਦੇ ਵਿੱਚ, 2007 ਦੇ ਵਿੱਚ, 2012 ਦੇ ਵਿੱਚ ਵਿਧਾਇਕ ਬਣਦੇ ਨੇ। ਜਦੋਂ ਬਾਦਲ ਸਰਕਾਰ ਆਂਦੀ 2007 ਦੇ ਵਿੱਚ ਤਾਂ ਉਹਨਾਂ ਨੂੰ ਇਰੀਗੇਸ਼ਨ ਵਿਭਾਗ ਦਿੱਤਾ ਜਾਂਦਾ ਆ, ਇਰੀਗੇਸ਼ਨ ਮੰਤਰਾਲਾ ਜਿਹੜਾ ਆ ਉਹ ਦਿੱਤਾ ਜਾਂਦਾ ਤੇ ਉਸ ਦੇ ਵਿੱਚ ਉਹ ਮੰਤਰੀ ਰਹਿੰਦੇ ਨੇ, ਸਾਬਕਾ ਮੰਤਰੀ ਨੇ ਸਰਕਾਰ ਦੇ ਵਿੱਚ ਔਰ ਉਹਨਾਂ ਨੂੰ ਹੁਣ ਮੌੜ ਦਾ ਹਲਕਾ ਇੰਚਾਰਜ ਜਿਹੜਾ ਉਹ ਬਣਾ ਦਿੱਤਾ ਗਿਆ। ਖੈਰ, ਇਹ ਤਾਂ ਉਹ ਤੱਥ ਨੇ, ਪਰ ਦੂਜੇ ਪਾਸੇ ਹੁਣ ਵੇਰਵਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਇੱਦਾਂ ਹੋਇਆ ਕਿਉਂ ਹੈ। ਇੱਦਾਂ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਇਹ ਬਦਲ ਜਿਹੜਾ ਆ, ਇਹਦੇ ਨਾਲ ਸਿਕੰਦਰ ਸਿੰਘ ਮਲੂਕਾ ਨੂੰ ਬਾਦਲ ਪਰਿਵਾਰ ਨੇ ਇਹ ਤਾਂ ਦੱਸ ਦਿੱਤਾ ਕਿ ਤੁਹਾਡੇ ਨੂੰਹ ਪੁੱਤਰ ਨੇ ਜੋ ਫੈਸਲਾ ਲਿਆ ਉਹ ਤੁਹਾਡੇ ਲਈ ਘਾਤਕ ਸਾਬਤ ਹੋ ਸਕਦਾ, ਯਾਨੀ ਕਿ ਸਿਕੰਦਰ ਸਿੰਘ ਮਲੂਕਾ ਲਈ ਵੀ ਘਾਤਕ ਸਾਬਤ ਹੋ ਸਕਦਾ ਹੈ। ਸਿਕੰਦਰ ਸਿੰਘ ਮਲੂਕਾ ਨੂੰ ਹਲਕਾ ਇੰਚਾਰਜ ਦੀ ਪੋਸਟ ਤੋਂ ਉਤਾਰ ਕੇ ਇਹ ਸਾਫ਼ ਦੱਸ ਦਿੱਤਾ ਪ੍ਰਤੀਤ ਹੋ ਰਿਹਾ, ਸ਼ਾਇਦ ਇਸੇ ਤਰ੍ਹਾਂ ਦੱਸਣਾ ਚਾਹੁੰਦਾ ਹੈ ਬਾਦਲ ਪਰਿਵਾਰ ਕਿ ਹੁਣ ਆਪਣੀ ਸੀਟ ਜਿਹੜੀ ਹੈ ਉਹ ਵੀ ਬਚਾ ਲਓ, ਕਿਉਂਕਿ ਰਾਮਪੁਰਾ ਫੂਲ ਦਾ ਵੀ ਫੈਸਲਾ ਲਿਆ ਜਾ ਸਕਦਾ ਆ। ਰਾਮਪੁਰਾ ਫੂਲ ਤੋਂ ਅਜੇ ਫੈਸਲਾ ਨਹੀਂ ਲਿਆ। ਜ਼ਾਹਿਰ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਔਰ ਪਾਰਟੀ ਵੀ ਇਸ ਪੋਜੀਸ਼ਨ 'ਚ ਨਹੀਂ ਹੈ ਕਿ ਰਾਮਪੁਰਾ ਫੂਲ ਤੋਂ ਵੀ ਸਿਕੰਦਰ ਸਿੰਘ ਮਲੂਕਾ ਵਰਗੇ ਟਕਸਾਲੀ ਚਿਹਰੇ ਨੂੰ ਹਟਾਇਆ ਜਾ ਸਕੇ। ਦੂਜੀ ਗੱਲ ਇਹ ਚੱਲਦੀ ਪਈ ਹੈ ਕਿ ਕੀ ਸਿਕੰਦਰ ਸਿੰਘ ਮਲੂਕਾ ਵੀ ਭਾਜਪਾ 'ਚ ਜਾ ਰਲਣਗੇ, ਜਿਵੇਂ ਉਹਨਾਂ ਦੇ ਨੂੰਹ ਪੁੱਤ ਗਏ ਨੇ? ਜਦੋਂ ਸਿਕੰਦਰ ਸਿੰਘ ਮਲੂਕਾ ਨਾਲ ਇਹ ਗੱਲ ਕੀਤੀ ਗਈ ਤਾਂ ਉਹ ਆਪਣੇ ਨੂੰਹ ਜਾਂ ਪੁੱਤਰ ਦੇ ਫੈਸਲੇ ਬਾਰੇ ਕੁਝ ਵੀ ਬੋਲਣ ਲਈ ਤਿਆਰ ਨਹੀਂ। ਉਹ ਕਹਿੰਦੇ ਨੇ ਕਿ ਇਹਦੇ ਵਿੱਚ ਮੇਰੀ ਕੋਈ ਰਾਏ ਨਹੀਂ ਹੈ, ਇਹ ਉਹਨਾਂ ਦਾ ਆਪਣਾ ਫੈਸਲਾ ਸੀ ਅਤੇ ਇਹਨਾਂ ਦੇ ਸਵਾਲ ਜਿਹੜੇ ਨੇ ਉਹ ਉਹਨਾਂ ਨੂੰ ਹੀ ਪੁੱਛੋ, ਉਹ ਆਪ ਨਹੀਂ ਜਵਾਬ ਦੇਣਗੇ। ਖੈਰ, ਇਸ ਮਾਮਲੇ ਨੂੰ ਲੈ ਕੇ ਸਿਕੰਦਰ ਸਿੰਘ ਮਲੂਕਾ ਪੱਲਾ ਝਾੜਦੇ ਤਾਂ ਜ਼ਰੂਰ ਨਜ਼ਰ ਆਏ ਨੇ, ਪਰ ਫਿਲਹਾਲ ਬਾਦਲ ਪਰਿਵਾਰ ਨੇ ਸਿਕੰਦਰ ਸਿੰਘ ਮਲੂਕਾ ਦੇ ਸਾਹਮਣੇ ਹੁਣ ਦੋ ਰਾਹ ਪੇਸ਼ ਕਰ ਦਿੱਤੇ ਨੇ, ਜਾਂ ਤਾਂ ਫਿਰ ਪਾਰਟੀ 'ਚ ਚਲੇ ਜਾਓ ਤੇ ਜਾਂ ਫਿਰ ਆਪਣੀ ਜਿਹੜੀ ਸੀਟ ਹੈਗੀ ਹੈ ਬਚੀ ਹੋਈ ਉਹਨੂੰ ਸਾਂਭਣ ਵਾਸਤੇ ਕੁਝ ਨਾ ਕੁਝ ਕਰੋ। ਖੈਰ, ਸਿਕੰਦਰ ਸਿੰਘ ਮਲੂਕਾ ਕੀ ਕਰਨਗੇ ਬਾਅਦ ਦੀ ਗੱਲ ਆ, ਪਰ ਲੰਘੇ ਕੁਝ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਸਾਹਮਣੇ ਆਇਆ ਸੀ, ਜਿਸ ਵਿੱਚ ਕਹਿੰਦੇ ਸੀ ਕਿ ਭਾਜਪਾ 'ਚ ਜਾਣ ਵਾਲਿਆਂ ਦਾ ਡੀਐਨਏ ਟੈਸਟ ਹੋਣਾ ਜ਼ਰੂਰੀ ਹੈ। ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਸੁਖਬੀਰ ਬਾਦਲ ਦੇ ਉੱਤੇ ਕਾਫੀ ਟਿੱਕਾ ਟਿੱਪਣੀ ਚੱਲਦੀ ਪਈ ਹੈ। ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਜਿਹੜੇ ਨੇ ਉਹ ਜ਼ਰੂਰ ਇਸ ਉੱਤੇ ਬੋਲਦੇ ਨਜ਼ਰ ਆਏ ਨੇ। ਆਖਿਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਬਣਾ ਹੈ।
ਮਾਹੌਲ ਵਧੀਆ, ਅਕਾਲੀ ਦਲ ਦੇ ਹੱਕ 'ਚ ਵਧੀਆ ਮਾਹੌਲ ਬਣਿਆ ਵਾ।
ਤੇ ਪਰਮਪਾਲ ਜੀ ਦੇ ਵੀ ਜਿਹੜਾ ਹੈਗਾ।
ਉਹ ਉਹਨਾਂ ਤੋਂ ਸਵਾਲ ਪੁੱਛੋ, ਮੈਂ ਤਾਂ ਉਹਨਾਂ ਦੀ ਇੰਡੀਪੈਂਡੈਂਟ ਆ, ਉਹ ਕਿਹੜਾ ਬੱਚੇ ਆ, ਬਾਲਗ ਥੋੜ੍ਹਾ ਕੋਈ, ਉਹਨਾਂ ਨਾਲ ਗੱਲ ਕਰ ਲਓ।
ਅੱਛਾ ਜੀ, ਠੀਕ ਹੈ
ਫਿਰ ਵੀ ਪਰਿਵਾਰ ਦੇ ਮੈਂਬਰ ਸੀ, ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਨਹੀਂ ਹੈਗੇ, ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰ ਹੀ ਹੈ, ਹੁਣ ਕਿਹੜਾ ਬਾਹਰ ਹੈ ਮੈਂਬਰੀ ਤੋਂ, ਮੈਂਬਰ ਹੀ ਹੈ।
ਠੀਕ ਹੈ ਜੀ। ਜੇ
ਮਲੂਕਾ ਸਾਹਿਬ, ਕਿਤੇ ਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ, ਤੁਸੀਂ ਵੀ ਟੀਕਾ ਟਿੱਪਣੀ ਕਰਦੇ ਰਹੇ ਹੋ ਦਲ ਬਦਲਣ ਦੇ ਉੱਪਰ, ਪਰ ਪਰਿਵਾਰਕ ਤੌਰ ਦੇ ਉੱਪਰ ਹੀ ਜਦੋਂ ਤੁਹਾਡਾ
ਨਹੀਂ, ਪਰ ਕੋਈ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ, ਕੋਈ ਲੁੱਕ ਲਪੇਟੀ ਤਾਂ ਗੱਲ ਹੈ ਨਹੀਂ ਗੀ। ਜੇ ਕਹੀਏ ਵੀ ਕੋਈ ਲੁੱਕ ਲਪੇਟੀ ਹੈ ਕਿਸੇ ਨੂੰ, ਜਾਂ ਤਾਂ ਕੋਈ ਸਾਡੇ ਕੋਲੇ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ, ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ, ਤੇ ਆਪੇ ਅਗਲਾ ਜਵਾਬ ਦਿੰਦਾ ਵੀ ਮੈਂ ਕਿਉਂ ਕੀ ਕਰਦਾ। ਕੋਈ ਸ਼ਿਕਾਇਤ ਤਾਂ ਕਿਸੇ
ਪਰਿਵਾਰ ਨੇ ਤੁਹਾਡੇ ਨਾਲ ਸਲਾਹ ਮਸ਼ਵਰਾ ਕੀਤਾ ਨਹੀਂ ਜੀ ਇਸ ਬਾਬਤ ਕੋਈ?
ਨਹੀਂ, ਮੈਂ ਤਾਂ ਰੋਕਿਆ ਸੀ ਵੀ ਨਾ ਜਾਓ।
ਅੱਛਾ ਜੀ।
ਹਾਂ, ਮੈਂ ਕਿਹਾ ਅਗਲੇ ਬੱਚੇ ਦੀ ਮਰਜ਼ੀ ਆ ਆਪਾਂ।
ਅੱਛਾ ਜੀ, ਜੇ ਟਿਕਟ ਦਿੰਦੇ ਆ ਜੀ, ਫਿਰ ਪ੍ਰਚਾਰ ਕਿਹਨਾਂ ਵੱਲੋਂ?
ਮੈਂ ਤਾਂ ਅੱਜ ਵੀ ਕਹਿਣਾ ਵੀ, ਮੈਂ ਤਾਂ ਅੱਜ ਵੀ ਕਹਿਣਾ ਟਿਕਟ ਦਾ ਤਾਂ ਚਲੋ ਵੇਖੀ ਜਾਊ, ਦੇਣਗੇ ਨਹੀਂ ਦੇਣਗੇ ਕੀ ਕਰਨਗੇ ਕੋਈ ਪਤਾ ਨਹੀਂ, ਜਦੋਂ ਇਹ ਹਾਲਾਤ ਹੋਣਗੇ ਉਹੋ ਜਿਹੇ ਵੇਖਾਂਗੇ,
ਨਹੀਂ, ਅਕਾਲੀ ਦਲ ਜਾਂ ਭਾਜਪਾ? ਕਿਉਂ ਤੁਹਾਡਾ ਆਪਣਾ ਇੱਕ ਕੱਦ ਹੈ ਜੀ ਸਿਆਸਤ ਦੇ ਵਿੱਚ, ਫਿਰ ਕਿਹਦੇ ਕਨੀ ਤੁਸੀਂ?
ਆਜੂਗਾ ਸਮਾਂ ਉਦੋਂ ਜਵਾਬ ਦੇਵਾਂਗੇ ਤੁਹਾਨੂੰ ਸਾਰਾ।
ਮਲੂਕਾ ਸਾਹਿਬ, ਤੁਸੀਂ ਖੁਦ ਮੌੜ ਮੰਡੀ ਦੇ ਹਲਕਾ ਇੰਚਾਰਜ ਸੀਗੇ, ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋਂ ਸਾਹਿਬ ਨੂੰ ਲਾਤਾ।
ਨਹੀਂ ਕੋਈ ਗੱਲ ਨਹੀਂ, ਫਿਰ ਕਿ ਪਾਰਟੀ ਹੈ, ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ, ਸੁਖਬੀਰ ਜੀ ਪ੍ਰਧਾਨ ਹੈ ਪਾਰਟੀ ਦੇ, ਮਾਲਕ ਨੇ, ਕਿਸੇ ਨੂੰ ਵੀ ਲਾ ਸਕਦੇ ਆ, ਉਹਨਾਂ ਦਾ ਅਧਿਕਾਰ ਹੈ ਇਹ, ਉਹਦੇ ਤੇ ਸਾਡਾ ਕਿੰਤੂ ਪਰੰਤੂ ਥੋੜ੍ਹਾ ਕੋਈ
ਨਹੀਂ, ਕਿਤੇ ਨਾ ਕਿਤੇ ਇਹ ਨਹੀਂ ਗਾ ਜੀ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਕਿ ਪਰਿਵਾਰ ਦੇ ਨਾਲ ਜਾਂ ਪਾਰਟੀ ਨਾਲ?
ਨਹੀਂ, ਕੋਈ ਮੇਰੇ ਸੱਚੇ ਪਾਤਸ਼ਾਹ ਨਾ ਪ੍ਰੋਬਲਮ ਖੜੀ ਕਰੇ, ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ, ਇੱਕ ਵਾਹਿਗੁਰੂ ਨਾਲ ਰਵੇ, ਬਾਕੀ ਸਭ ਠੀਕ ਹੈ।
ਤੁਹਾਡੇ ਤੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਦਲ ਬਦਲ ਸਕਦੇ ਆ।
ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉਦੋਂ ਕਰਿਓ,
ਹਾਂ, ਤੇ ਨਹੀਂ ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਆਉਣ ਵਾਲੇ ਸਮੇਂ 'ਚ?
ਮੈਂ ਕਿਹਾ ਇਹ ਸਵਾਲ ਉਦੋਂ ਕਰਿਓ, ਮੈਂ ਅਕਾਲੀ ਦਲ 'ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਿਓ ਨਾ, ਐਵੇਂ ਮੈਨੂੰ ਭੇਜੀ ਜਾਂਦੇ ਮੱਲੋ ਮੱਲੀ ਤੁਸੀਂ।
ਅੱਛਾ ਜੀ, ਨਹੀਂ ਪਾਰਟੀ ਪ੍ਰਧਾਨ ਨੇ।
ਨਹੀਂ ਕਿਹਾ ਜਾ ਰਿਹਾ ਨਾ ਜੀ ਲਗਾਤਾਰ।
ਨਹੀਂ ਚੱਲ ਬਸ, no comment, thank you.
Subscribe to One India channel and never miss an update.